ਤਰਨਤਾਰਨ ਜਿਮਣੀ ਚੋਣ ਦੇ ਮੱਦੇਨਜ਼ਰ ਜਿਹੜੀਆਂ ਨੇ ਅੱਜ ਗਿਆਰਾਂ ਨਵੰਬਰ ਨੂੰ ਜਿਹੜੀਆਂ ਵੋਟਾਂ ਪੈ ਰਹੀਆਂ ਨੇ ਤੇ ਇੱਥੇ ਸ਼ਾਂਤਪੂਰਵਕ ਢੰਗ ਦੇ ਨਾਲ ਜਿਹੜੀਆਂ ਨੇ ਉਹ ਵੋਟਾਂ ਪੈ ਰਹੀਆਂ ਨੇ। ਤਸਵੀਰ ਵਿਧਾਨ ਸਭਾ ਹਲਕਾ ਤਰਨਤਾਰਨ ਦੇ ਪਿੰਡ ਕੱਕਾ ਕੰਡਿਆਲਾ ਦੀ ਹੈ, ਜਿੱਥੇ ਮੇਰੇ ਨਾਲ ਸਾਰੀਆਂ ਹੀ ਪਾਰਟੀਆਂ ਦਾ ਇੱਕ ਇੱਕ ਇੱਥੇ ਆਗੂ ਮੌਜੂਦ ਹੈ ਅਤੇ ਸ਼ਾਂਤਪੂਰਵਕ ਢੰਗ ਦੇ ਨਾਲ ਇੱਥੇ ਵੋਟਾਂ ਪੈ ਰਹੀਆਂ ਨੇ। ਸਾਰਿਆਂ ਨਾਲ ਗੱਲਬਾਤ ਕਰ ਲੈਂਦੇ ਆ ਅਤੇ ਹਰ ਵਾਰ ਕੁਝ ਪਿੰਡਾਂ ਦੇ ਵਿੱਚੋਂ ਅ, ਠੀਕ ਮਾਹੌਲ ਜਿਹੜਾ ਤਣਾਅਪੂਰਵਕ ਨਿਕਲਦਾ ਹੈ, ਲੇਕਿਨ ਤਰਨਤਾਰਨ ਵਿਧਾਨ ਸਭਾ ਦੇ ਕੁਝ ਪਿੰਡ ਅਜਿਹੇ ਨੇ ਕਿ ਜਿੱਥੇ ਬਿਲਕੁਲ ਸ਼ਾਂਤਮਈ ਢੰਗ ਦੇ ਨਾਲ ਵੋਟਾਂ ਪੈਂਦੀਆਂ ਤੇ ਉੱਥੋਂ ਸੁਨੇਹਾ ਵੀ ਪੂਰੇ ਹਲਕੇ ਕੀ, ਪੂਰੇ ਪੰਜਾਬ ਕੀ, ਪੂਰੇ ਦੇਸ਼ ਦੇ ਵਿੱਚ ਇਹੋ ਜਾਂਦਾ ਕਿ ਜਿਹੜਾ ਸ਼ਾਂਤੀਪੂਰਵਕ ਤਰੀਕੇ ਦੇ ਨਾਲ ਜਿਹੜਾ ਹੈ ਉਹ ਵੋਟਾਂ ਪੈਣ। ਤਸਵੀਰਾਂ ਤੁਸੀਂ ਵੇਖ ਸਕਦੇ ਹੋ, ਸਾਰੀਆਂ ਪਾਰਟੀਆਂ ਦੇ ਆਗੂ ਇੱਕੋ ਥਾਂ ਤੇ ਇਕੱਠੇ ਹਨ। ਕੀ ਆਮ ਆਦਮੀ ਪਾਰਟੀ, ਕੀ ਭਾਜਪਾ, ਕੀ ਅਕਾਲੀ ਦਲ, ਕੀ ਕਾਂਗਰਸ, ਸਾਰੇ ਹੀ ਇੱਕ ਅ, ਫਰੇਮ ਦੇ ਵਿੱਚ ਨੇ। ਆਪਾਂ ਸਾਰਿਆਂ ਨਾਲ ਵਾਰੀ-ਵਾਰੀ ਗੱਲ ਜਿਹੜੀ ਆ ਉਹ ਆਪਾਂ ਜ਼ਰੂਰ ਕਰਾਂਗੇ। ਸੋ ਅ, ਮੇਰੇ ਨਾਲ ਮੌਜੂਦ ਨੇ ਇੱਥੇ ਆਮ ਆਦਮੀ ਪਾਰਟੀ, ਕਿਉਂਕਿ ਸੱਤਾ ਧਿਰ ਵੀ ਹੈ, ਪਹਿਲ ਦੇ ਆਧਾਰ ਤੇ ਗੱਲਬਾਤ ਜ਼ਰੂਰ ਕਰਾਂਗੇ। ਪ੍ਰਧਾਨ ਜੀ, ਕੀ ਸੁਨੇਹਾ ਅੱਜ ਅ, ਵੱਡੀ ਗਿਣਤੀ ਦੇ ਵਿੱਚ ਲੋਕ ਵੋਟਾਂ ਪਾ ਰਹੇ ਨੇ ਪਿੰਡੋਂ ਪਿੰਡੀ, ਕੀ ਸੁਨੇਹਾ ਹੈ?
ਸੁਨੇਹਾ ਇਹੋ ਆ ਕਿ ਸਾਡੇ ਪਿੰਡ ਵਿੱਚ ਹਮੇਸ਼ਾ ਹੀ ਸੁੱਖ ਸ਼ਾਂਤੀ ਦੇ ਨਾਲ ਰਹੀ ਆ, ਕੋਈ ਵੀ ਇਦਾਂ ਦੀ ਵਾਰਦਾਤ ਨਹੀਂ, ਚਾਹੇ ਕਿਸੇ ਦਾ ਬਰਖਲਾਫੀ ਨਹੀਂ, ਸਾਰੇ ਪ੍ਰੇਮ ਪਿਆਰ ਨਾਲ ਇੱਕੇ ਹੀ ਥਾਂ ਬੂਥ ਲਾ ਕੇ ਜਿਹੜੇ ਆ ਵਧੀਆ ਮੈਸੇਜ ਦਿੱਤਾ ਜਾਂਦਾ ਵਾ ਕਿ ਜਿਹੜੀ ਆ ਪਿੰਡ ਜਿਹੜਾ ਵਾ ਸਾਰਾ ਇਕੱਠਾ ਵਾ।
ਜੀ। ਜੀ। ਜੀ।
ਵੋਟ ਰਾਜ ਆ, ਉਹ ਆਪੋ ਆਪਣਾ ਹੱਕ ਆ, ਜਿੱਥੇ ਮਰਜ਼ੀ ਕੋਈ ਅਜਮਾ ਸਕਦਾ, ਪਰ ਪਿੰਡ ਵਿੱਚ ਅਸੀਂ ਸ਼ਾਂਤੀ ਨਾਲ ਸਾਰੇ ਰਹਿੰਦੇ ਆ, ਕੋਈ ਇੱਕ ਦੂਜੇ ਦੀ ਕੋਈ ਵਿਰੋਧਤਾ ਨਹੀਂ ਕਰਦੇ, ਕੋਈ ਝਗੜਾ ਨਹੀਂ ਹੁੰਦਾ।
ਜੀ।
ਇਹ ਸਾਡੇ ਪਿੰਡ ਦੀ ਸ਼ੁਰੂ ਤੋਂ ਪਰੰਪਰਾ ਤੁਰੀ ਆਉਂਦੀ ਹੈ।
ਜੀ, ਬਾਕੀ ਪਿੰਡਾਂ ਨੂੰ ਪੰਜਾਬ ਦੇ ਵਿੱਚ ਹੋਰ ਨੌਜਵਾਨਾਂ 'ਚ ਬੜਾ ਜੋਸ਼ ਹੁੰਦਾ ਹੈ, ਅ, ਚੋਣ ਪ੍ਰਚਾਰ ਦੇ ਦੌਰਾਨ ਬੜਾ ਸਾਰੀਆਂ ਪਾਰਟੀਆਂ 'ਚ ਜੋਸ਼ ਹੁੰਦਾ ਹੈ। ਇਹ ਕੀ ਸੁਨੇਹਾ ਹੈ ਕਿ ਜਦੋਂ ਵੋਟਾਂ ਪੈਂਦੀਆਂ ਨੇ ਤਾਂ ਸਾਰੇ ਜਣੇ ਇਕੱਤਰ ਹੁੰਦੇ ਨੇ?
ਨਹੀਂ, ਮੈਸੇਜ ਤੇ ਇਹੋ ਹੀ ਅਸੀਂ ਦੇਣਾ ਚਾਹੁੰਦੇ ਹਾਂ ਕਿ ਸਾਰੇ ਇਕੱਠੇ ਭੈਣ ਭਰਾ ਰਹਿਣੇ ਚਾਹੀਦੇ ਆ।
ਜੀ ਜੀ
ਇਲੈਕਸ਼ਨਾਂ ਤੇ ਆਉਂਦੀਆਂ ਰਹਿੰਦੀਆਂ ਵਾ, ਜਾਂਦੀਆਂ ਰਹਿੰਦੀਆਂ ਵਾ, ਪਰ ਜਿਹੜਾ ਆਪਸੀ ਪ੍ਰੇਮ ਪਿਆਰ ਭਾਈਚਾਰਾ ਉਹ ਬਣਿਆ ਰਹਿਣਾ ਚਾਹੀਦਾ ਜੀ।
ਜੀ। ਜੀ ਜੀ ਬਹੁਤ ਬਹੁਤ ਧੰਨਵਾਦ। ਤੁਸੀਂ ਕੁਝ ਕਹਿਣਾ ਚਾਹੋਗੇ ਸਰ?
ਅਸੀਂ ਵੀ ਇਹ ਕੁਝ ਜੋ ਉਹਨਾਂ ਕਿਹਾ ਠੀਕ ਹੈ।
ਜੀ ਬਿਲਕੁਲ, ਕਾਂਗਰਸ ਦੇ ਨੁਮਾਇੰਦੇ ਮੌਜੂਦ ਹੈ, ਸ਼੍ਰੋਮਣੀ ਅਕਾਲੀ ਦਲ ਦੇ ਵੀ ਇੱਥੇ ਨੁਮਾਇੰਦੇ ਮੌਜੂ- ਮੌਜੂਦ ਆ, ਜ਼ਰੂਰ ਗੱਲਬਾਤ ਕਰਾਂਗੇ। ਹਾਂਜੀ, ਕੀ ਕਹਿਣਾ ਚਾਹੋਗੇ ਤੁਸੀਂ?
ਵੇਖੋ, ਵਿਧਾਨ ਸਭਾ ਹਲਕਾ ਤਰਨਤਾਰਨ ਦਾ ਪਿੰਡ ਕੱਕਾ ਕੰਡਿਆਲਾ, ਸਾਡਾ ਹਮੇਸ਼ਾ ਇਹ ਰਿਹਾ ਕਿ ਅਸੀਂ ਬੂਥ ਵੀ ਲਗਭਗ ਸਾਡੇ ਇਕੱਠੇ ਹੀ ਹੁੰਦੇ ਆ ਔਰ ਅਸੀਂ ਬਹਿੰਦੇ ਵੀ ਸਾਰੇ ਇਕੱਠੇ ਆ, ਰੋਟੀ ਵੀ ਸਾਡੀ ਇਕੱਠਿਆਂ ਦੀ ਇੱਕੋ ਜਗ੍ਹਾ ਤਿਆਰ ਹੋ ਰਹੀ ਆ ਔਰ ਸਾਂਝਾ ਹੀ ਖਾਣਾ ਪੀਣਾ।
ਜੀ ਜੀ ਜੀ।
ਇੱਥੇ ਇਲੈਕਸ਼ਨਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ, ਜਿਹੜੀਆਂ ਆਪਸੀ ਸਾਂਝ ਹੁੰਦੀ ਆ, ਭਾਈਚਾਰਕ ਸਾਂਝ ਆ, ਪ੍ਰੇਮ ਪਿਆਰ ਆ, ਉਹ ਆਪਣੀ ਜਗ੍ਹਾ।
ਜੀ।
ਔਰ ਮੇਰਾ ਬਾਕੀ ਵੀ ਸਾਰਿਆਂ ਨੂੰ ਬੇਨਤੀ ਆ ਕਿ ਸਾਨੂੰ ਆਪਣੀ ਭਾਈਚਾਰਕ ਸਾਂਝ ਦੇ ਵਿੱਚ ਕੋਈ ਫਰਕ ਨਹੀਂ ਪਾਉਣਾ ਚਾਹੀਦਾ। ਵੋਟਾਂ ਤੇ ਆਉਂਦੀਆਂ ਜਾਂਦੀਆਂ ਰਹਿੰਦੀਆਂ।
ਅੱਜ ਜਿਮਣੀ ਚੋਣ ਹੈ ਤਰਨਤਾਰਨ ਦੇ ਵਿੱਚ, ਕਿੰਨੀ ਕੁ ਵੋਟ ਜਿਹੜੀ ਸਵੇਰ ਤੋਂ ਲੈ ਕੇ ਪਿੰਡੋਂ ਪਿੰਡੀ ਤੁਹਾਡੇ ਪਿੰਡ ਭੁਗਤ ਗਈ ਹੈ ਜੀ?
ਸਾਡੇ ਪਿੰਡ ਲਗਭਗ ਬੱਤੀ ਤੇਤੀ ਪਰਸੈਂਟ ਵੋਟ ਪੋਲ ਹੋ ਗਈ ਆ ਜੀ ਔਰ ਬਾਕੀ ਵੀ ਉਮੀਦ ਆ ਕਿ ਪੈਂਹਠ ਸੱਤਰ ਪਰਸੈਂਟ ਜਿਹੜੀ VOTING ਆ ਉਹ ਪੋਲ ਹੋ ਜੂਗੀ।
ਜੀ, ਪੰਜ ਵਜੇ ਤੱਕ ਕਿੰਨੀ ਕੁ ਹੋ ਜਾਏਗੀ? ਇਸ ਪਿੰਡ ਤੋਂ ਸੁਨੇਹਾ ਕੀ ਹੈ ਬਾਕੀ ਪੰਜਾਬ ਦੇ ਪਿੰਡਾਂ ਨੂੰ ਵੀ, ਹੋਰ ਜਿੱਥੇ ਤਰਨਤਾਰਨ ਹਲਕੇ ਦੇ ਪਿੰਡਾਂ 'ਚ, ਕਿਉਂਕਿ ਬਹੁਤ ਸਾਰੇ ਅ, ਬੂਥ ਜਿਹੜੇ ਆ ਉਹ ਇਲੈਕਸ਼ਨ ਕਮਿਸ਼ਨ ਵੱਲੋਂ ਸੈਂਸਿਟਿਵ ਲਾਣੇ ਗਏ ਉਹ ਝਬਾਲ ਏਰੀਏ ਦੀ ਸਾਈਡ?
ਵੇਖੋ, ਮੈਂ ਅੱਗੇ ਹੀ ਬੇਨਤੀ ਕੀਤੀ ਆ ਵੀ ਜਿਹੜੀਆਂ ਵੋਟਾਂ ਨਾ ਜੀ, ਇਹ ਸਾਲ 'ਚ ਹਰ ਸਾਲ ਕੋਈ ਨਾ ਕੋਈ ਇਲੈਕਸ਼ਨ ਆ ਜਾਂਦੀ ਆ, ਇਹ ਆਉਂਦੀਆਂ ਜਾਂਦੀਆਂ ਰਹਿਣੀਆਂ। ਔਰ ਜਿਹੜਾ ਸਾਡਾ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਮੁਹੱਲਿਆਂ ਦੇ ਵਿੱਚ ਭਾਈਚਾਰਕ ਸਾਂਝ ਬਣੀ ਆ, ਪਿਆਰ ਬਣਿਆ ਵਾ, ਸਾਨੂੰ ਉਹਦੇ 'ਚ ਕੋਈ ਫਰਕ ਨਹੀਂ ਪਾਉਣਾ ਚਾਹੀਦਾ।
ਜੀ ਜੀ ਬਹੁਤ ਬਹੁਤ ਧੰਨਵਾਦ।
ਹਾਂਜੀ।
ਅਕਾਲੀ ਦਲ ਤੋਂ ਨੁਮਾਇੰਦੇ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਜ਼ਰੂਰ ਕਰਾਂਗੇ। ਸਰ, ਕੀ ਕਹਿਣਾ ਚਾਹੋਗੇ, ਅ, ਪਿੰਡੋਂ ਪਿੰਡੀ ਸੁਨੇਹਾ ਕੀ ਹੈ ਤਰਨਤਾਰਨ ਹਲਕੇ ਦੀ ਜਿਮਨੀ ਚੋਣ ਨੂੰ? ਇੱਥੇ ਅੱਖ ਜਿਹੜੀ ਹੈ ਵੱਡੇ ਵੱਡੇ ਸਿਆਸਤਦਾਨਾਂ ਦੀ ਹੈ, ਦੇਸ਼ ਦੀ ਸਭ ਤੋਂ ਵੱਡੀ ਪਾਰਟੀ ਦੀ ਵੀ, ਵੱਡੇ ਵੱਡੇ ਲੀਡਰ ਇਸ ਜਿਮਨੀ ਚੋਣ ਤੇ ਪਹੁੰਚੇ। ਵਿਕਾਸ ਪੱਖੋਂ ਕਿਵੇਂ ਦਾ ਇਹ ਇਲਾਕਾ ਤਰਨਤਾਰਨ ਰਿਹਾ, ਇਹ ਵੀ ਜ਼ਰੂਰ ਦੱਸਿਓ ਜੀ।
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।
ਜੀ ਜੀ।
ਮੈਂ ਸਮੂਹ ਪੰਜਾਬ ਨੂੰ, ਇੰਡੀਆ ਨੂੰ, ਸਾਰੇ ਬਾਹਰਲੇ ਦੇਸ਼ਾਂ ਵਾਲਿਆਂ ਨੂੰ, ਜਿੱਥੇ ਵੀ ਸਾਡੇ ਪੰਜਾਬੀ ਸਿੱਖ ਭਾਈਚਾਰਾ ਬੈਠਾ ਵਾ, ਸਾਰਿਆਂ ਨੂੰ ਇਹੋ ਹੀ ਅਪੀਲ ਆ ਵੀ ਇਲੈਕਸ਼ਨਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਵਾ, ਪਰ ਸਾਡੀ ਭਾਈਚਾਰਕ ਸਾਂਝ ਜਿਹੜੀ ਉਹ ਸਾਡੀ ਇਕੱਠੀ ਰਹਿਣੀ ਚਾਹੀਦੀ ਆ।
ਜੀ। ਜੀ ਜੀ ਜੀ।
ਸਾਡੇ ਪਿੰਡ ਤੋਂ ਮਤਲਬ ਤੁਸੀਂ ਵੇਖ ਹੀ ਰਹੇ ਜੇ, ਬੂਥ ਇਕੱਠੇ ਆ, ਸਾਰੀ ਸੰਗਤ ਇਕੱਠੀ ਬੈਠੀ, ਸਾਰੇ ਪਾਰਟੀਆਂ ਪਾਰਟੀਆਂ ਉੱਤੋਂ ਵੱਖੋ ਵੱਖ ਹੋ ਸਕਦੀਆਂ, ਪਰ ਸਾਡੀ ਭਾਈਚਾਰਕ ਸਾਂਝ ਜਿਹੜੀ ਆ ਉਹ ਨਹੀਂ ਵੱਖੋ ਵੱਖਰੀ ਹੋਣੀ ਚਾਹੀਦੀ। ਵੋਟ ਜਿੱਥੇ ਕਿਸੇ ਨੇ ਪਾਉਣੀ, ਉਹਨੇ ਆਪਣੀ ਮਰਜ਼ੀ ਨਾਲ ਪਾਉਣੀ ਆ।
ਜੀ ਜੀ।
ਉਹ ਜਿੱਥੇ ਕਿਸੇ ਦਾ ਮਨ ਬਣ ਗਿਆ, ਜਿੱਥੇ ਕਿਸੇ ਨੂੰ ਜਿਹੜਾ ਕੈਂਡੀਡੇਟ ਚੰਗਾ ਲੱਗਦਾ, ਜਿਹਦੇ ਕੰਮ ਚੰਗੇ ਲੱਗਦੇ ਆ, ਵੋਟਾਂ ਉੱਥੇ ਪੈਣੀਆਂ। ਪਰ ਭਾਈਚਾਰਕ ਸਾਂਝ ਜਿਹੜੀ ਸਾਡੀ ਬਹੁਤ ਵਧੀਆ ਪਿੰਡ ਦੀ ਇਕੱਠੀ ਆ, ਸਾਰੀ ਸੰਗਤ ਇਕੱਠੀ ਬੈਠੀ ਆ, ਕੋਈ ਵਿਤਕਰਾ ਨਹੀਂਗਾ। ਇਕੱਠਿਆਂ ਨੇ ਖਾਣਾ ਖਾਣਾ, ਇਕੱਠਿਆਂ ਨੇ ਚਾਹ ਪੀਣੀ, ਇਕੱਠਿਆਂ ਨੇ ਵੋਟਾਂ ਪਾਉਣੀਆਂ।
ਜੀ ਜੀ।
ਮ- ਨੁਮਾਇੰਦਾ ਆਪੋ ਆਪਣਾ ਹੋ ਸਕਦਾ।
ਜੀ ਜੀ।
ਬਾਕੀ ਵੋਟਰਾਂ ਨੂੰ ਅਪੀਲ ਆ ਕਿ ਜਿਹੜਾ ਤੁਹਾਨੂੰ ਕੈਂਡੀਡੇਟ ਚੰਗਾ ਲੱਗਦਾ, ਜਿਹੜੀ ਪਾਰਟੀ ਚੰਗੀ ਲੱਗਦੀ ਆ, ਉਹਨੂੰ ਵੋਟਾਂ ਪਾ ਕੇ ਜਿਤਾਓ।
ਜੀ ਜੀ। ਜੀ। ਅਤੇ ਜਿਹੜਾ ਵੀ ਆਉਂਦਾ ਹੈ, ਜਿਹਨੂੰ ਵੀ ਸੰਗਤ ਤਰਨਤਾਰਨ ਦੀ ਮੌਕਾ ਦਿੰਦੀ ਹੈ, ਉਹ ਤਰਨਤਾਰਨ ਦੇ ਕਿਹੋ ਜਿਹੇ ਵਿਕਾਸ ਕਰਾਵੇ?
ਵਿਕਾਸ ਅੱਗੇ ਬਹੁਤ ਸਾਡਾ ਵੈਸੇ ਅੱਠਾਂ ਨੌਂ ਸਾਲਾਂ ਤੋਂ ਪਿਛੜਿਆ ਹੋਇਆ ਵਾ ਇਲਾਕਾ, ਪਹਿਲਾਂ ਬਹੁਤ ਵਿਕਾਸ ਹੋਇਆ ਵਾ।
ਜੀ ਜੀ।
ਅਕਾਲੀ ਦਲ ਦੀ ਸਰਕਾਰ ਵੇਲੇ ਬਹੁਤ ਹੋਇਆ ਵਾ।
ਜੀ।
ਕੋਈ ਵੀ ਨੁਮਾਇੰਦਾ ਅੱਜ ਬਣ ਜਾਂਦਾ ਵਾ, ਅਕਾਲੀ ਦਲ ਦਾ ਬਣ ਜਾਂਦਾ ਵਾ, ਆਮ ਆਦਮੀ ਪਾਰਟੀ ਦਾ ਬਣ ਜਾਂਦਾ, ਕਾਂ- ਕਿਸੇ ਵੀ ਪਾਰਟੀ ਦਾ ਬਣਦਾ।
ਜੀ ਜੀ। ਜੀ ਜੀ।
ਅਸੀਂ ਇਹੋ ਬੇਨਤੀ ਕਰਾਂਗੇ ਕਿ ਜਿੰਨੀਆਂ ਵੀ ਪ੍ਰੋਬਲਮਾਂ ਵਾ ਪਿੰਡਾਂ ਦੇ ਵਿੱਚ, ਜਿਸ ਤਰ੍ਹਾਂ ਨਸ਼ਾ ਹੋ ਗਿਆ, ਲੁੱਟਾਂ ਖੋਹਾਂ ਹੋ ਗਈਆਂ, ਸੜਕਾਂ, ਡਿਵੈਲਪਮੈਂਟ, ਵਿਕਾਸ ਦੇ ਕੰਮ ਪਹਿਲ ਦੇ ਆਧਾਰ ਤੇ ਕੀਤੇ ਜਾਣ ਤੇ ਜਿਹਦੇ ਵਿੱਚ ਲੋਕੀ ਆਪਣੀ ਮਤਲਬ ਵਧੀਆ ਮਹਿਸੂਸ ਕਰ ਸਕਣ ਤੇ ਰਹਿਣਾ ਮਹਿਸੂਸ ਕਰ ਸਕਣ।
ਜੀ। ਜੀ। ਜੀ ਜੀ। ਜੀ। ਬਹੁਤ ਬਹੁਤ ਧੰਨਵਾਦ ਭਾਈ ਸਾਹਿਬ ਜੀ। ਤੁਹਾਡੇ ਵੱਲੋਂ ਕੀ ਸੁਨੇਹਾ ਹੈ? ਸਾਰੇ ਨੁਮਾਇੰਦੇ ਪਾਰਟੀਆਂ ਦੇ ਇੱਥੇ ਖੜੇ ਨੇ ਅਤੇ ਇੱਕ ਜਿਵੇਂ ਜਿਮਣੀ ਚੋਣ ਤੇ ਚੋਣ ਪ੍ਰਚਾਰ ਦੇ ਦੌਰਾਨ ਵੱਖ-ਵੱਖ ਭਾਸ਼ਾਵਾਂ ਦੇ ਦੌਰਾਨ ਵੱਖ-ਵੱਖ ਪਾਰਟੀਆਂ ਦੇ ਵੱਲੋਂ ਜਿਹੜੀਆਂ ਇੱਥੇ ਪੂਰਾ ਆਪਣਾ ਜ਼ੋਰ ਅਜਮਾਇਸ਼ ਕੀਤੀ ਗਈ ਹੈ, ਆਪਣਾ ਜਿਹੜਾ ਉਹਨਾਂ ਦੇ ਵੱਲੋਂ ਪਾਰਟੀਆਂ ਦੇ ਵੱਲੋਂ ਜਿਹੜਾ ਇੱਥੇ ਚੋਣ ਪ੍ਰਚਾਰ ਕੀਤਾ ਗਿਆ, ਅੱਜ ਲ- ਆਖਰੀ ਦਿਨ ਹੈ ਅਤੇ ਸੁਨੇਹਾ ਕੀ ਹੈ ਕਿ ਪਿੰਡੋਂ ਪਿੰਡ ਸ਼ਾਂਤਪੂਰਕ ਤਰੀਕੇ ਦੇ ਨਾਲ ਜਿਹੜੀਆਂ ਵੋਟਾਂ ਪੈਣ?
ਹਾਂਜੀ, ਜਿਵੇਂ ਮੇਰੇ ਤੋਂ ਪਹਿਲਾਂ ਆਪ ਜੀ ਨੂੰ ਵੱਖ-ਵੱਖ ਜਿਹੜੀਆਂ ਪਾਰਟੀਆਂ ਨੇ, ਉਹਨਾਂ ਦੇ ਵਰਕਰਾਂ ਨੇ ਇਹ ਜਾਣਕਾਰੀ ਦਿੱਤੀ ਆ ਕਿ ਜਿੱਥੇ ਜਿੱਥੇ ਵੀ ਜਿਹੜੀ ਪਾਰਟੀ ਦੇ ਨਾਲ ਕੋਈ ਜੁੜਿਆ, ਉਹ ਉੱਥੇ ਆਪਣਾ ਟਿਕਾ ਕੇ ਵੋਟ ਪਾ ਰਿਹਾ ਹੈ।
ਜੀ ਜੀ। ਜੀ ਜੀ। ਜੀ ਜੀ। ਜੀ ਜੀ। ਜੀ ਜੀ
ਪਰ ਸਾਡੇ ਇਸ ਨਗਰ ਦੇ ਵਿੱਚ ਜਿਹੜੀ ਆ ਇੰਨੀ ਸ਼ਾਂਤੀ ਆ ਵੀ ਗੁਰੂ ਕਾ ਲੰਗਰ ਵੀ ਸਾਰੇ ਇੱਕੋ ਥਾਂ ਬਹਿ ਕੇ ਖਾ ਰਹੇ ਆ, ਚਾਹ ਪਾਣੀ ਵੀ ਇੱਕੋ ਥਾਂ ਬਹਿ ਕੇ ਛਕ ਰਹੇ ਆ।
ਜੀ ਜੀ
ਭਾਵੇਂ ਕੋਈ ਕਿਸੇ ਬੂਥ ਤੇ ਜਾ ਕੇ ਬਹਿ ਜੇ, ਭਾਵੇਂ ਕਿਸੇ ਬੂਥ ਤੇ ਜਾ ਕੇ ਬਹਿ ਜੇ, ਇੱਥੇ ਕੋਈ ਵੀ ਕਿਸੇ ਨੂੰ ਇਤਰਾਜ਼ ਨਹੀਂ ਹੈ।
ਜੀ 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 ਜੀ
ਔਰ ਇਸ ਗੱਲ ਨੂੰ ਮੁੱਖ ਰੱਖਦੇ ਆ, ਜਿਹੜੀ ਵਿਕਾਸ ਦੀ ਗੱਲ ਆ, ਉਹ ਤਾਂ ਜਿਹਨੂੰ ਵੀ ਅਕਾਲ ਪੁਰਖ ਨੇ ਜਾਂ ਨਗਰ ਦੀ ਸੰਗਤ ਨੇ, ਇਲਾਕੇ ਦੀ ਜਿਹਨੂੰ ਮਾਣ ਬਖਸ਼ਣਾ, ਇਹ ਮਾਣ ਉਹਨੂੰ ਮਿਲਣਾ ਹੀ ਆ।
ਜੀ ਜੀ
ਤੇ ਮੇਨ ਗੱਲ ਇਹ ਆ ਵੀ ਬਾਕੀ ਜਿਹੜੇ ਸਾਈ ਸੰਸਾਰ ਦੇ ਜੀਵ, ਉਹਨਾਂ ਨੂੰ ਇਹ ਬੇਨਤੀ ਕਰਾਂਗੇ ਆਪ ਜੀ ਦੇ ਮੀਡੀਆ ਦੇ ਰਾਹੀਂ ਕਿ ਸਾਨੂੰ ਇਸੇ ਤਰ੍ਹਾਂ ਜਿਹੜੀ ਭਾਈਚਾਰਕ ਸਾਂਝ ਆ, ਉਹ ਕਾਇਮ ਰੱਖਣੀ ਚਾਹੀਦੀ ਆ।
ਜੀ ਜੀ ਜੀ
ਜਿਵੇਂ ਆਪਣੇ ਬਜ਼ੁਰਗ ਸੀ, ਕੋ ਚੁੱਲ੍ਹੇ ਤੇ ਬਹਿ ਕੇ ਉਹਨਾਂ ਨੇ ਛਕਣਾ, ਬੋਹੜ ਦੀ ਥਾਂ ਹੇਠ ਬਹਿਣਾ ਸਾਰਿਆਂ ਨੇ ਤੇ ਆਪਸ ਵਿੱਚ ਉਹਨਾਂ ਨੇ ਹੱਸਣਾ ਖੇਡਣਾ।
ਜੀ ਜੀ ਜੀ
ਇਸੇ ਤਰ੍ਹਾਂ ਇਹ ਜਿਹੜਾ ਨਗਰ ਕੱਕਾ ਕੰਡਿਆਲਾ ਵਾ, ਇਸ ਨਗਰ ਵਿੱਚ ਅਸੀਂ ਸਮਝਦੇ ਹਾਂ ਵੀ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਜੀ ਦੀ ਦੇਣ ਆ।
ਜੀ
ਇੱਥੇ ਕੋਈ ਵੀ ਆਪਣੀ ਪਾਰਟੀ ਬਾਜੀ ਨਹੀਂ, ਆਪਣਾ ਧੜਾ ਨਹੀਂ ਆ।
ਜੀ ਜੀ
ਸਿਆਸੀ ਪਾਰਟੀ ਹੋਣਾ ਇੱਕ ਵੱਖਰੀ ਗੱਲ ਆ, ਜੋ ਰਾਜਨੀਤਿਕ ਜਿਹੜੀ ਆ ਉਹ ਬਣੀ ਆ, ਛੇਵੇਂ ਪਾਤਸ਼ਾਹ ਜੀ ਦਾ ਵੀ ਹੁਕਮ ਆ।
ਜੀ ਜੀ
ਤਾਂ ਇਸ ਤੋਂ ਇਲਾਵਾ ਆਪਸੀ ਤੌਰ ਤੇ ਕੋਈ ਵੀ ਝਗੜਾ ਨਹੀਂ, ਕਿਸੇ ਗੱਲ ਦਾ ਕੋਈ ਕਿਸੇ ਨੂੰ ਵਿਤਕਰਾ ਨਹੀਂ ਆ। ਬਹੁਤ ਵਧੀਆ ਢੰਗ ਦੇ ਨਾਲ ਸਵੇਰੇ ਵੀ ਜਦੋਂ ਆਰੰਭਤਾ ਹੋਈ ਆ ਤੇ ਉਸ ਵੇਲੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਬੀਬੀ ਜੀ ਆਪ ਆਏ ਆ ਤੇ ਉਹਨਾਂ ਨੇ ਆਪ ਆਣ ਕੇ ਵੋਟ ਪਾਈ ਆ।
ਜੀ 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 ਜੀ
ਪ੍ਰਿੰਸੀਪਲ ਸੁਖਵਿੰਦਰ ਕੌਰ ਜੀ ਰੰਧਾਵਾ, ਉਹਨਾਂ ਦੀ ਬੇਟੀ ਕੰਚਨਪ੍ਰੀਤ ਕੌਰ ਜੀ ਰੰਧਾਵਾ, ਇਸ ਤੋਂ ਇਲਾਵਾ ਹੋਰ ਜਿੰਨੇ ਵੀ ਵੋਟਰ ਸਾਹਿਬਾਨ ਆ, ਉਹਨਾਂ ਸਾਰਿਆਂ ਨੂੰ ਪੁੱਛਿਆ ਗਿਆ।
ਜੀ ਜੀ
ਉਹਨਾਂ ਨੇ ਇਹ ਬੇਨਤੀ ਕੀਤੀ ਆ ਕਿ ਜਿਹੜੀਆਂ ਸਾਡੀਆਂ ਟੁੱਟੀਆਂ ਸੜਕਾਂ ਨੇ, ਉਹਨਾਂ ਦਾ ਵਿਕਾਸ ਹੋਣਾ ਚਾਹੀਦਾ ਹੈ ਤੇ ਖਾਸ ਕਰਕੇ ਜਿਹੜੇ ਸਾਡੇ ਬੱਚੇ ਆ, ਉਹਨਾਂ ਨੂੰ ਨਸ਼ਿਆਂ ਤੋਂ ਬਚਾਇਆ ਜਾਏ। ਪੁਲਿਸ ਪ੍ਰਸ਼ਾਸਨ ਜਿਹੜਾ ਉਹ ਇਸ ਪਾਸੇ ਜ਼ਰੂਰ ਸਹਿਯੋਗ ਦੇਵੇ। ਜਿਵੇਂ ਜਿਵੇਂ ਨਗਰਾਂ ਦੀ, ਪੰਚਾਇਤਾਂ ਦੀ, ਪ੍ਰਬੰਧਕਾਂ ਦੀ ਮੰਗ ਹੁੰਦੀ ਆ, ਤੇ ਸਭ ਤੋਂ ਵੱਧ ਧਿਆਨ ਇਸ ਪਾਸੇ ਦੇਣ ਦੀ ਲੋੜ ਆ। ਜਿਹੜੀਆਂ ਲੁੱਟ ਖੋਹਾਂ ਨੇ, ਉਹਨਾਂ ਤੋਂ ਬਚਾਅ ਕਰਕੇ ਤੇ ਜਿੰਨੇ ਵੀ ਮਾਈ ਭਾਈ, ਜਿਹੜੀ ਇਹ ਪੰਜਾਬ ਦੀ ਧਰਤੀ ਆ, ਇਹਨੂੰ ਸਵਰਗ ਬਣਾਇਆ ਜਾਏ।
ਜੀ ਜੀ ਜੀ
ਅੱਜ ਦਾ ਸਮੁੱਚੇ ਜਿੰਨੇ ਵੀ ਵੋਟਰ ਆ, ਬਜ਼ੁਰਗ ਮਾਤਾਵਾਂ, ਉਹਨਾਂ ਵਿੱਚ ਵੀ ਬੜਾ ਉਤਸ਼ਾਹ।
ਜੀ
ਉਹਨਾਂ ਨੇ ਬੇਫਿਕਰ ਹੋ ਕੇ ਬੜੇ ਪਿਆਰ ਦੇ ਨਾਲ ਸਾਰਿਆਂ ਨੇ ਵੋਟ ਪਾਈ ਆ ਤੇ ਮਨ ਵਿੱਚ ਇਹੀ ਉਤਸ਼ਾਹ ਵਾ ਵੀ ਇਸੇ ਤਰ੍ਹਾਂ ਸਾਡਾ ਸਾਰਿਆਂ ਦਾ ਪ੍ਰੇਮ ਪਿਆਰ ਭਾਈਚਾਰਕ ਜਿਹੜੀ ਸਾਂਝ ਆ, ਉਹ ਕਾਇਮ ਰਵੇ ਤੇ ਅਸੀਂ ਸਾਰੇ ਹਮੇਸ਼ਾ ਇਸੇ ਤਰ੍ਹਾਂ ਵੋਟਾਂ ਪਾ ਕੇ ਤੇ ਜੋ ਗੁਰੂ ਘਰ ਦੀ ਮਰਿਆਦਾ ਉਹਨੂੰ ਵੀ ਕਾਇਮ ਰੱਖੀਏ, ਭਾਈਚਾਰਕ ਸਾਂਝ ਵੀ ਕਾਇਮ ਰੱਖੀਏ, ਆਪਣੀ ਰਾਜਨੀਤੀ ਦੇ ਨਾਲ ਵੀ ਜੁੜੇ ਰਹੀਏ। ਸੋ ਅਸੀਂ ਸਾਰੇ ਹੀ ਨਗਰ ਦਾ ਜਿੰਨਾ ਵੀ ਪਿੰਡ ਆ, ਇਸ ਗੱਲ ਤੋਂ ਬਹੁਤ ਸੰਤੁਸ਼ਟ ਹਾਂ।
ਜੀ ਜੀ ਬਹੁਤ ਬਹੁਤ ਧੰਨਵਾਦ। ਅ, ਬੂਥਾਂ ਦੀ ਤਸਵੀਰ ਮੈਂ ਤੁਹਾਡੇ ਨਾਲ ਸਾਂਝੀ ਕਰਦਾ। ਕੁਝ ਐਨ ਆਰ ਆਈ ਵੀ ਪਹੁੰਚੇ ਆ। ਕੀ ਕਹਿਣਾ ਚਾਹੋਗੇ ਅੰਕਲ, ਬੜੀ ਦੂਰ ਤੋਂ ਵੋਟ ਪਾਉਣ ਦੇ ਲਈ ਤੁਸੀਂ ਪਹੁੰਚੇ ਪਿੰਡ ਦੇ ਵਿੱਚ, ਜ਼ਿਮਣੀ ਚੋਣ ਹੈ, ਸੁਨੇਹਾ ਵੀ ਕੀ ਇਥੋਂ?
ਨਹੀਂ, ਮੈਂ ਸਾਡਾ ਪਿੰਡ ਤਾਂ ਅਸੀਂ ਸਾਰੇ ਬ- ਬੋਲ ਕੇ ਹਟੇ ਸਾਰੇ ਵੀਰ ਵੀ ਇੱਥੇ ਸਾਰੇ ਹੀ ਇਕੱਠੇ ਹੀ ਅਸੀਂ, ਮਤਲਬ ਇਕੱਠੇ ਹੀ ਇਕੱਠੇ ਬੈਠੇ ਆ।
ਹਾਂਜੀ ਹਾਂਜੀ
ਕੋਈ ਵੇਖੋ ਤੁਸੀਂ ਉਧਰ ਵੀ, ਇੱਧਰ ਵੀ ਆ, ਸਾਰੇ ਆਮ ਆਦਮੀ ਪਾਰਟੀ ਦਾ ਲੱਗਾ, ਸਾਰੇ ਅਸੀਂ ਬੂਥ ਇੱਥੇ ਇੱਕੋ ਥਾਂ ਬੈਠੇ ਆ।
ਜੀ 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 ਜੀ
ਕੋਈ ਇਹੋ ਜਿਹੀ ਪ੍ਰੋਬਲਮ ਨਹੀਂ ਇੱਥੋਂ ਹੈਗੀ।
ਜੀ ਜੀ
ਤੇ ਬਾਕੀ ਸਾਡੀ ਵੀ ਸਾਰਿਆਂ ਨੂੰ ਇਹੋ ਹੀ ਬੇਨਤੀ ਆ ਵੀ ਵਧੀਆ ਵਧੀਆ।
ਕਈਆਂ ਪਿੰਡਾਂ 'ਚ ਬੜੀ ਪ੍ਰੋਬਲਮ ਆਉਂਦੀ, ਉਹਨਾਂ ਨੂੰ ਵੀ ਕੀ ਸੁਨੇਹਾ?
ਨਹੀਂ ਨਹੀਂ, ਜੇ ਇੱਥੇ ਸਾਡੇ ਪਿੰਡ ਤੇ ਨਹੀਂ ਇਹੋ ਜਿਹੀ ਪ੍ਰੋਬਲਮ ਹੈਗੀ।
ਜੀ ਜੀ
ਬਾਕੀ ਸੁਨੇਹਾ ਤੇ ਇਹੋ ਹੀ ਆ ਵੀ ਇਹ ਤੇ ਵੋਟਾਂ ਤੇ ਆਉਂਦੀਆਂ ਜਾਂਦੀਆਂ ਰਹਿੰਦੀਆਂ, ਆਪਣਾ ਭਾਈਚਾਰਕ ਆਪਣਾ ਮਤਲਬ ਕਿ ਬਣਾ ਕੇ ਰੱਖੋ ਇਹ ਤੇ।
ਜੀ ਜੀ ਬਿਲਕੁਲ ਜੀ, ਧੰਨਵਾਦ ਜੀ।
ਹਾਂਜੀ ਹਾਂਜੀ।
ਸੋ ਬੂਥਾਂ ਦੀ ਤਸਵੀਰ ਤੁਹਾਨੂੰ ਵਿਖਾ ਰਿਹਾ, ਇਹ ਕਾਂਗਰਸ ਦਾ ਬੂਥ ਹੈ, ਉਹ ਸਾਹਮਣੇ ਭਾਰਤੀ ਜਨਤਾ ਪਾਰਟੀ ਦਾ ਬੂਥ ਲੱਗਾ ਹੈ, ਉਧਰ ਸ਼੍ਰੋਮਣੀ ਅਕਾਲੀ ਦਲ ਦਾ ਬੂਥ ਲੱਗਾ ਹੈ, ਇਧਰ ਆਮ ਆਦਮੀ ਪਾਰਟੀ ਦਾ ਬੂਥ ਲੱਗਾ ਹੈ। ਤੁਸੀਂ ਵੇਖ ਸਕਦੇ ਤਸਵੀਰਾਂ ਦੇ ਵਿੱਚ ਕਿ ਇੱਧਰ ਆਮ ਆਦਮੀ ਪਾਰਟੀ ਦਾ ਬੂਥ ਹੈ, ਇੱਥੇ ਸਰਪੰਚ ਸਾਬਕਾ ਵੀ ਮੌਜੂਦਾ ਸਾਰੇ ਮੌਜੂਦ ਹੈ ਅਤੇ ਬੜੇ ਸ਼ਾਂਤਪੂਰਕ ਤਰੀਕੇ ਦੇ ਨਾਲ ਜਿਹੜੀਆਂ ਵਾ ਉਹ ਵੋਟਾਂ ਪੈ ਰਹੀਆਂ। ਸਰਦਾਰ ਅਵਤਾਰ ਸਿੰਘ ਜੀ ਹੋਣੀ, ਕੱਕਾ ਕੰਡਿਆਲਾ ਕੀ, ਜਿੰਨੇ ਵੀ ਲੋਕ ਨੇ ਇੱਥੇ, ਨੌਜਵਾਨ ਕੀ, ਸਾਰੇ ਹੀ ਇੱਥੇ ਸ਼ਾਂਤੀਪੂਰਵਕ ਤਰੀਕੇ ਦੇ ਨਾਲ ਜਿਹੜੀਆਂ ਨੇ ਉਹ ਵੋਟਾਂ ਜਿਹੜੀਆਂ ਪਾ ਰਹੇ। ਕੁਝ ਕਹਿਣਾ ਚਾਹੋਗੇ ਅੰਕਲ ਤੁਸੀਂ, ਕੁਝ ਕਹਿਣਾ ਚਾਹੋਗੇ?
ਕੀ ਕਹੀਏ?
ਅੱਜ ਸ਼ਾਂਤੀਪੂਰਵਕ ਤਰੀਕੇ ਨਾਲ ਵੋਟਾਂ ਪੈਣ ਪੂਰੇ ਹਲਕੇ ਦੇ ਵਿੱਚ, ਜਿਵੇਂ ਆਪਸੀ ਭਾਈਚਾਰਕ ਸਾਂਝ ਬਣੀ ਰਹੇ।
ਹਾਂਜੀ ਹਾਂਜੀ, ਇਸ ਤਰ੍ਹਾਂ ਹੀ ਹੈ ਕਿ ਆਪਣਾ ਤੇਰਾ ਤਾਂ ਪਿੰਡ ਹੀ ਇਹੋ ਆ ਤੇ ਤੇ ਤੈਨੂੰ ਤੈਨੂੰ ਤਾਂ ਪਤਾ।
ਅੱਛਾ ਜੀ। ਜੀ ਬਿਲਕੁਲ, ਮੈਂ ਇਸੇ ਕਰਕੇ ਆਪਣੇ ਪਿੰਡ ਤੋਂ ਹੀ ਇਹ ਸੁਨੇਹਾ ਜਿਹੜਾ ਪਹੁੰਚਾਉਣਾ ਚਾਹੁੰਦਾ, ਮੈਂ ਚਾਹੁੰਦਾ ਕੋਈ ਬੋਲੇ।
ਨਹੀਂ, ਇੱਥੇ ਤਾਂ ਸਾਰੇ ਬੋਲਣ ਡਏ, ਤੂੰ ਵੇਖਿਆ ਹੀ ਆ ਕਿ ਸਾਰੇ ਠੀਕ ਠਾਕ ਆ, ਵਧੀਆ ਵਾ, ਸਾਰੇ ਇਕੱਠੇ ਹੋ ਕੇ ਪਾਉਣ ਡਏ ਵੋਟਾਂ, ਜਿੱਥੇ ਮਰਜ਼ੀ ਪਾਈ ਜਾਣ, ਆਪਾਂ ਕੀ ਕਹਿਣਾ।
ਹਾਂਜੀ ਹਾਂਜੀ ਜੀ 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 ਤੁਸੀਂ ਕਹਿ ਸਕਦੇ ਕੁਝ?
ਬਸ ਓਕੇ ਜੀ, Welcome ਪਿੰਡ 'ਚ।
ਇਹੋ ਹੀ ਸੁਨੇਹਾ ਜੀ। ਤੁਸੀਂ ਸਰਪੰਚ ਸਾਹਿਬ? ਸੋ ਬਿਲਕੁਲ ਸਾਰਿਆਂ ਵੱਲੋਂ ਇਹੀ ਸੁਨੇਹਾ ਹੈ ਅਤੇ ਅ, ਤੁਸੀਂ ਵੇਖ ਸਕਦੇ ਹੋ ਕਿ ਅੱਜ ਗਿਆਰਾਂ ਤਰੀਕ ਨੂੰ ਜਿਹੜੀਆਂ ਇਹ ਸ਼ਾਮ ਦੇ ਛੇ ਵਜੇ ਤੱਕ ਪੋਲਿੰਗ ਹੋਣੀ ਹੈ ਅਤੇ ਚੌਦਾਂ ਤਰੀਕ ਨੂੰ ਇਸ ਦਾ ਰਿਜ਼ਲਟ ਆਉਣਾ। ਆਪਾਂ ਸਾਰਿਆਂ ਬੂਥਾਂ ਤੋਂ ਕਵਰੇਜ ਤੁਹਾਡੇ ਨਾਲ ਸਾਂਝੀ ਕੀਤੀ। ਜਰੂਰ ਜਿਹੜਾ ਤੁਸੀਂ ਆਪਣੀ ਰਾਏ ਵੀ ਦਿਓ ਤੇ ਬਣੇ ਰਹੋ ਸਾਡੇ ਨਾਲ। ਬਹੁਤ ਬਹੁਤ ਧੰਨਵਾਦ।